JALALABAD ਹਲਕੇ ਦੇ ਪਿੰਡ ਲੱਧੂਵਾਲਾ ਵਿਖੇ ਵਿਆਹ ਸਮਾਗਮ ਦੇ ਵਿੱਚ ਚੱਲੀ ਗੋਲੀ, ਦੋ ਲੋਕ ਹੋਏ ਗੰਭੀਰ ਜ਼ਖਮੀ। ਜਾਣਕਾਰੀ ਮੁਤਾਬਕ ਅੱਜ ਦਿਨ ਇਤਵਾਰ ਦੁਪਹਿਰ ਚਾਰ ਵਜੇ ਦੇ ਕਰੀਬ ਜਲਾਲਾਬਾਦ ਹਲਕੇ ਦੇ ਪਿੰਡ ਲੱਧੂਵਾਲਾ ਵਿਖੇ ਇੱਕ ਵਿਆਹ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਗਏ ਦੋ ਲੋਕਾਂ ਤੇ ਵੀਹ ਦੇ ਕਰੀਬ ਲੋਕਾਂ ਵੱਲੋਂ ਗੋਲੀ ਚਲਾ ਦਿੱਤੀ ਗਈ। ਦੱਸ ਦਈਏ ਕਿ ਵਿਆਹ ਸਮਾਗਮ ਦੇ ਵਿੱਚ ਤਕਰਾਰ ਹੁੰਦੀ ਹੈ। ਛੋਟੀ ਜੀ ਤਕਰਾਰ ਤੋਂ ਬਾਅਦ ਇੱਕ ਧਿਰ ਦੇ ਵੱਲੋਂ ਆਪਣੇ ਹੋਰ ਸਾਥੀਆਂ ਨੂੰ ਬੁਲਾ ਲਿੱਤਾ ਜਾਂਦਾ ਹੈ ਅਤੇ ਇਸੇ ਦੌਰਾਨ ਵੀਹ ਦੇ ਕਰੀਬ ਲੋਕਾਂ ਦੇ ਵੱਲੋਂ ਸਿੱਧੇ ਫਾਇਰ ਕਰ ਦਿੱਤੇ ਜਾਂਦੇ ਨੇ, ਜਿਸ ਤੋਂ ਬਾਅਦ ਦੋ ਲੋਕ ਇਸ ਗੋਲੀਬਾਰੀ ਦੇ ਵਿੱਚ ਗੰਭੀਰ ਜ਼ਖਮੀ ਹੋਏ ਹੈ। ਦੱਸ ਦਈਏ ਕਿ ਇੱਕ ਦੇ ਤਿੰਨ ਜਦਕਿ ਇੱਕ ਦੇ ਇੱਕ ਗੋਲੀ ਲੱਗੀ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਘਾਇਲ ਹੋਏ ਦੋਨਾਂ ਲੋਕਾਂ ਨੂੰ ਜਲਾਲਾਬਾਦ ਦੇ ਸਿਵਲ ਹਸਪਤਾਲ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ, ਜਿੱਥੋਂ ਉਹਨਾਂ ਨੂੰ ਲੁਧਿਆਣਾ ਦੇ ਡੀਐਮਸੀ ਲਈ ਰੈਫਰ ਕਰ ਦਿੱਤਾ ਗਿਆ। ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਮੌਕੇ ਤੇ ਜਾ ਕੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਪਿੰਡ ਦੇ ਵਿੱਚ ਪਹਿਲਾਂ ਹੀ ਛੋਟੀ-ਮੋਟੀ ਲੱਗ ਡਾਟ ਚੱਲ ਰਹੀ ਸੀ, ਜਿਸ ਦੇ ਚੱਲਦਿਆਂ ਦੋਸ਼ੀਆਂ ਦੇ ਵੱਲੋਂ ਪਹਿਲਾਂ ਹੀ ਕਿਹਾ ਜਾਂਦਾ ਸੀਗਾ ਕਿ ਅਸੀਂ ਹਥਿਆਰਾਂ ਦੇ ਨਾਲ ਫੈਰ ਮਾਰਾਂਗੇ, ਜਿਸ ਤੋਂ ਬਾਅਦ ਅੱਜ ਉਹਨਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਗਿਆ ਹੈ।
ਗਰੀਬ ਪਰਿਵਾਰ ਦੀ ਸ਼ਾਦੀ ਸੀਗੀ।
ਜੀ।
ਅਸੀਂ ਪੈਲਸ ਦੇ ਵਿੱਚ ਸ਼ਗਨ ਦੇਣ ਗਏ ਸੀਗੇ।
ਜੀ।
ਜਦੋਂ ਅਸੀਂ ਸ਼ਗਨ ਦੇਣ ਗਏ ਹਾਂ ਤੇ ਉੱਥੇ ਉਹ ਆਨੰਦ ਹੋ ਕੇ ਆਏ ਨਹੀਂ ਸੀਗੇ।
ਹੂੰ।
ਉਹ ਕਹਿੰਦੇ ਬੈਠ ਜਾਓ ਦੋ ਮਿੰਟ।
ਹੂੰ।
ਚਲੋ ਅਸੀਂ ਕਿਹਾ ਬੈਠ ਜਾਂਦੇ ਹਾਂ, ਮਾਨ ਤਾਨ ਅਗਲੇ ਨੇ ਕਿਹਾ।
ਹੂੰ।
ਉਸ ਤੋਂ ਬਾਅਦ ਅਸੀਂ ਗੋਲ ਮੇਜ਼ ਤੇ ਬੈਠ ਗਏ। ਸਾਹਮਣੇ ਗੋਲ ਮੇਜ਼ ਸੀਗਾ ਰਾਜੇ ਅ, ਆਪਣਾ ਕਰਮਜੀਤ ਸਿੰਘ ਰਾਜਾ, ਸਾਡੇ ਪਿੰਡ ਦਾ, ਜਿਹੜਾ ਕਿ ਪਹਿਲਾਂ ਵੀ ਵਿਵਾਦਾਂ 'ਚ ਬਹੁਤ ਰਹਿ ਚੁੱਕਿਆ।
ਹੂੰ। ਹੂੰ।
ਹਰੇਕ ਬੰਦੇ ਨੂੰ ਧਮਕੀ ਦਿੰਦਾ ਮਾਰਨ ਦੀ, ਪਿਸਤੌਲ ਦੀ, ਮੈਂ ਸਰਪੰਚ ਉੱਠਣਾ, ਮੈਂ ਤੁਹਾਨੂੰ ਮਾਰ ਦੂੰਗਾ ਜੇ ਮੈਨੂੰ ਵੋਟਾਂ ਨਾ ਪਾਈਆਂ।
ਹੂੰ। ਹੂੰ। ਹੂੰ।
ਪਹਿਲਾਂ ਉਹਦੇ ਦਰਖਾਸਤਾਂ ਵੀ ਹੈਗੀਆਂ ਵੈਰ ਚੱਕ ਥਾਣੇ 'ਚ।
ਹੂੰ।
ਇੱਕ ਬੰਦੇ ਦੀ ਸੀਮੈਂਟ ਦੀ ਦੁਕਾਨ ਆ ਗੁਰਦੇਵ ਸਿੰਘ ਦੀ, ਉਹਨੂੰ ਵੀ ਉਹਨੇ ਕਿਹਾ ਸੀ ਮੈਂ ਤੈਨੂੰ ਮਾਰ ਦੂੰਗਾ, ਧਮਕੀਆਂ ਪਿਸਤੌਲ ਦੀਆਂ ਦਿੱਤੀਆਂ ਸੀ।
ਹੂੰ। ਹੂੰ।
ਅਸੀਂ ਪ੍ਰਸ਼ਾਸਨ ਨੂੰ ਉਦੋਂ ਵੀ ਕਿਹਾ ਸੀ ਵੀ ਇਸ ਬੰਦੇ ਤੇ ਕਾਰਵਾਈ ਹੋ ਜਾਏ ਤਾਂ ਚੰਗੀ ਗੱਲ ਹੈ।
ਹੂੰ।
ਚਲੋ ਉਹ ਸੀ ਜਦੋਂ ਆਪਾਂ ਕੁਦਰਤੀ ਅਗਲੇ ਕਦੀ ਮੂੰਹ ਸਾਡਾ ਹੋ ਗਿਆ, ਅਸੀਂ ਤਾਂ ਬਹੁਤ ਦੂਰ ਅਸੀਂ ਬਹੁਤ ਦੂਰ ਬੈਠੇ ਸੀਗੇ
ਇੱਕ ਮਿੰਟ, ਅੱਛਾ। ਹਾਂ।
ਉਹਦੇ ਉਸ ਦੇ ਮੇਜ਼ ਤੋਂ।
ਹਾਂ।
ਉਹਨੇ ਜਦੋਂ ਦਾਰੂ ਪੀ ਲਈ, ਉਹ ਕਹਿੰਦਾ ਖੜਾ ਹੋ ਕੇ ਕਹਿੰਦਾ ਕਿ ਤੁਸੀਂ ਮੇਰੇ ਬੰਨੀ ਵੇਖਦੇ ਆ।
ਹੂੰ।
ਅਸੀਂ ਆਖਿਆ ਵੀ ਇਸ ਤਾਂ ਕੁਦਰਤੀ ਗੱਲ ਆ ਵੀ ਸਾਡਾ ਕੁਦਰਤੀ ਮੂੰਹ ਤੇਰੇ ਵੱਲ ਸੀਗਾ।
ਹੂੰ।
ਚਲੋ ਸਾਨੂੰ ਗਰੀਬ ਪਰਿਵਾਰ ਦੇ ਕਈ ਬੰਦਿਆਂ ਨੇ ਸਾਨੂੰ ਸਮਝਾਇਆ।
ਹੂੰ।
ਉਹ ਕਹਿੰਦੇ ਵੀ ਤੁਸੀਂ ਨਹੀਂ ਬੋਲਣਾਗਾ, ਇਹ ਕੁਛ ਮਰਜ਼ੀ ਬੋਲੀ ਜਾਵੇ।
ਹੂੰ।
ਅਸੀਂ ਆਖਿਆ ਜੀ ਤੁਹਾਡੀ ਧੀ ਤੇ ਸਾਡੀ ਧੀ ਇੱਕ ਚੀਜ਼, ਅਸੀਂ ਨਹੀਂ ਕੁਛ ਕਹਿਣਾ।
ਹੂੰ। ਹੂੰ।
ਅਸੀਂ ਚੁੱਪ ਕਰਕੇ ਬੈਠ ਗਏ। ਉਹਨੂੰ ਉੱਥੋਂ ਬੰਦੇ ਲੈ ਗਏ।
ਹੂੰ।
ਉਸ ਤੋਂ ਬਾਅਦ ਉਹ ਵੀਹ ਬੰਦੇ ਗੁੰਡੇ ਲੈ ਕੇ ਆਇਆ, ਨਾਲ ਅਸਲੇ ਲੈ ਕੇ ਆਇਆ।
ਹੂੰ। ਅੱਛਾ।
ਮੈਨੂੰ ਫੋਨ ਤੇ ਫੋਨ ਕਰਨ ਲੱਗ ਗਏ, ਤੇਰੀ ਅਸੀਂ ਧੀ ਨੂੰ ਚੱਕ ਕੇ ਲੈ ਜਾਵਾਂਗੇ, ਤੇਰੀ ਭੈਣ ਨੂੰ ਚੱਕ ਕੇ ਲੈ ਜਾਵਾਂਗੇ, ਜੇ ਤੂੰ ਪੈਲਸ ਦੇ ਬਾਹਰ ਸਾ- ਸਾਡੀ ਆ ਕੇ ਗੱਲ ਨਾ ਸੁਣੀ।
ਹੂੰ। ਹੂੰ।
ਚਲੋ ਕਈ ਵਾਰੀ ਜਦੋਂ ਕਿਸੇ ਬੰਦੇ ਨੂੰ ਤੁਸੀਂ ਗਾਲਾਂ ਹੀ ਕੱਢੀ ਜਾਂਦੇ ਤਾਂ ਬੰਦੇ ਨੂੰ ਵੀ ਥੋੜ੍ਹੀ ਜਿਹੀ ਗਰਮੀ ਆ ਜਾਂਦੀ।
ਹੂੰ।
ਮੈਂ ਪੈਲਸ ਤੋਂ ਬਾਹਰ, ਮੈਂ ਤੇ ਮੇਰਾ ਦੋਸਤ ਗੁਰਵਿੰਦਰ ਸਿੰਘ, ਅਸੀਂ ਪੈਲਸ ਦੇ ਬਾਹਰ ਦੇਖਣ ਜਾ ਵੜੇ ਵੀ ਵਾਕਿਆ ਕੁਛ ਹੈਗਾ ਕਿ ਹੈ ਨਹੀਂ।
ਹੂੰ। ਹੂੰ।
ਉਹ ਪੈਲਸ ਦੇ ਬਾਹਰ 'ਚ ਖੜੇ ਸੀਗੇ। ਪੈਲਸ ਵਾਲਿਆਂ ਦਾ ਉਹ 'ਚ ਕੋਈ ਕਸੂਰ ਨਹੀਂ ਜੇ ਆਪਾਂ ਕਹਿ ਦਈਏ ਪੈਲਸ ਵਾਲਿਆਂ ਨੇ ਵੀ ਅਸਲਾ ਨਹੀਂ ਲਿਜਾਂਦੇ, ਤਾਂ ਉਹ ਬੰਦੇ ਬਾਅਦ 'ਚ ਅਸਲਾ ਲੈ ਕੇ ਆਏ, ਵੀਹ ਜਾਣੇ ਸੀਗੇ।
ਹੂੰ। ਇਹ ਕਿਹੜੀ ਜਗ੍ਹਾ ਦੀ ਘਟਨਾ ਹੈ?
ਇਹ ਜੀ ਲੱਧੂ ਵਾਲਾ ਪੈਲਸ ਆ।
ਲੱਧੂ ਵਾਲਾ।
ਹਾਂਜੀ, ਨਹਿਰਾਂ ਤੇ।
ਅੱਛਾ।
ਉਹਨਾਂ ਨੇ ਸਾਨੂੰ ਵੇਖਦਿਆਂ ਸਾਰੀ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ।
ਅੱਛਾ।
ਅਸੀਂ ਬੈਕ ਨੂੰ ਭੱਜੇ, ਜਦੋਂ ਬੈਕ ਨੂੰ ਭੱਜੇ ਮੇਰੇ ਪੱਟ 'ਚ ਦੋ ਗੋਲੀਆਂ ਵੱਜ ਗਈਆਂ, ਹੱਥ 'ਚ ਵੱਜ ਗਈਆਂ, ਮੈਂ ਥਾਂ ਤੇ ਡਿੱਗ ਪਿਆ।
ਹਾਂ। ਹਾਂ।
ਉਹ ਮੇਰਾ ਦੋਸਤ ਗੁਰਵਿੰਦਰ ਆ, ਤਿੰਨ ਉਹਦੇ ਵੱਜ ਗਈਆਂ ਭਾਈ ਦੀ ਦੇ।
ਹਾਂ।
ਸਾਡੇ ਕੋਲੇ ਕੋਈ ਅਸਲਾ ਨਹੀਂ, ਕੋਈ ਕੁਛ ਨਹੀਂਗਾ। ਉਸ ਤੋਂ ਉਹ ਜੀ ਵੀਹ ਪੱਚੀ ਜਣੇ ਹੋਣਗੇ।
ਉਹ ਕਿੰਨੇ ਜਣੇ ਸੀਗੇ? ਕਿੰਨੇ ਗੋਲੀ ਕਿੰਨੇ ਚਲਾਈ ਤੁਹਾਡੇ ਤੇ?
ਗੋਲੀ ਸਾਡੇ ਤੇ ਤਿੰਨ ਪੰਜ ਸੱਤ ਬੰਦਿਆਂ ਨੇ ਚਲਾਈਆਂ, ਤਾਂ ਹੀ ਸਾਡੇ ਵੱਜ ਗਈਆਂ ਜੀ।
ਹਾਂਜੀ।
ਇੱਕ ਬੰਦੇ ਨੇ ਚਲਾਈ ਤਾਂ ਤੁਹਾਨੂੰ ਪਤਾ ਹੀ ਪਿਸਟਲ ਦੀ ਗੋਲੀ ਐਡੀ ਛੇਤੀ ਲੱਗਦੀ ਨਹੀਂ, ਕਿਉਂਕਿ ਨਿਸ਼ਾਨਾ ਕੋਈ ਕਿਸੇ ਬੰਦੇ ਸ਼ਾਰਪ ਸ਼ੂਟਰ ਹੀ ਲਾ ਸਕਦਾ।
ਹਾਂਜੀ। ਹਾਂਜੀ।
ਉਹਨਾਂ ਨਾਲ ਸ਼ਾਰਪ ਸ਼ੂਟਰ ਵੀ ਸੀਗੇ।
ਇਹ ਕਿਹੜੇ ਕਿਹੜੇ ਬੰਦੇ, ਕੋਈ ਨਾਂ ਨੂੰ ਪਤਾ ਤੁਹਾਨੂੰ ਕਿਸੇ ਦਾ?
ਇਹ ਨਾ ਜੀ ਇੱਕ ਤਾਂ ਕਰਮਜੀਤ ਸਿੰਘ ਰਾਜਾ, ਇੱਕ ਉਹਦਾ ਮੁੰਡਾ,
ਹੂੰ। ਹੂੰ।
ਉਹਦਾ ਮੁੰਡੇ ਦਾ ਨਾਂ ਹੈਗਾ ਜੀ ਆਪਣਾ
ਕੱਪੜਿਆਂ ਵਾਲਾ ਝੋਲਾ।
ਪ੍ਰਭਜੋਤ, ਤੇ ਇੱਕ ਜਿਉਣਾ ਸਿੰਘ, ਇੱਕ ਹਰਭੇਜ ਸਿੰਘ, ਤੇ ਤਿੰਨ ਚਾਰ ਚਾਰ।
ਹੂੰ। ਹੂੰ। ਹੂੰ।
ਜਦੋਂ ਅਸੀਂ ਡਿੱਗ ਪਏ ਸਾਨੂੰ ਕਈ ਬੰਦੇ ਦੇ ਪਛਾਣ 'ਚ ਨਹੀਂ ਆਏ।
ਹੂੰ।
ਬੰਦੇ ਬਹੁਤ ਸੀਗੇ, ਸਾਡੇ ਪਿੰਡ ਦੇ ਹੀ ਬੰਦੇ ਸੀ ਸਾਰੇ ਉਹਨਾਂ ਨਾਲ।
ਵੀਹ ਦੇ ਕਰੀਬ ਬੰਦੇ ਸੀ? ਹਾਂ,
ਹਾਂ, ਵੀਹ ਦੇ ਕਰੀਬ ਬੰਦੇ, ਸਾਰਿਆਂ ਕੋਲ ਅਸਲੇ ਸੀਗੇ।
ਸਾਰਿਆਂ ਕੋਲ ਹੀ ਅਸਲ।
ਹਾਂਜੀ।
ਠੀਕ।
ਮਸਲਾ ਕੁਛ ਨਹੀਂ, ਲੱਧੂ ਵਾਲਾ ਤਾੜ ਨਹਿਰਾਂ ਪੈਲਸ ਦੇ ਵਿੱਚ ਹੋਇਆ ਇਹ।
ਨਾ ਨਾ। ਹਾਂਜੀ। ਹਾਂਜੀ।
ਉਹਨਾਂ ਨੇ ਪਿਸਟਲ ਉਹਨਾਂ ਦੇ ਕੋਲੇ ਸੀ, ਉਹ ਮਾੜੀ ਮੋਟੀ ਚੱਲਦੀ ਰਹਿੰਦੀ ਆ ਤੂੰ ਮੈਂ ਆਮ ਪਿੰਡਾਂ 'ਚ।
ਹੂੰ।
ਉਹਦੇ ਤੋਂ ਹੀ ਉਹ ਕਹਿ ਰਹੇ ਸੀ ਵੀ ਅਸੀਂ ਫਾਇਰ ਮਾਰਾਂਗੇ।
ਹੂੰ।
ਉਹ ਅੱਜ ਇਹ ਇੱਕ ਗਰੀਬ ਲੜਕੀ ਦਾ ਵਿਆਹ ਸੀਗਾ, ਸ਼ਾਦੀ ਸੀ, ਉਹਦੇ ਗਏ ਸ਼ਾਦੀ ਤੇ ਸ਼ਗਨ ਦੇਣ, ਦਸ ਮਿੰਟ ਸਿਰਫ ਗਏ ਆ ਇਹ, ਤੇ ਉੱਥੋਂ ਉਹਨਾਂ ਨੇ ਇਹਨਾਂ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ।
ਹੂੰ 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 ਹੂੰ
ਦਸ ਵੀਹ ਗੁੰਡੇ ਉਹਨਾਂ ਨੇ ਬੁਲਾਏ ਸੀ ਉੱਥੇ, ਜੋ ਕਿ ਉਹ ਵੀ ਪਿੰਡ ਦੇ ਹੀ ਆ ਤੇ ਕੁਛ ਬਾਹਰ ਦੇ ਵੀ ਹੈਗੇ ਆ, ਤੇ ਉਹਨਾਂ ਨੇ ਸਿੱਧੀ ਫਾਇਰਿੰਗ ਕਰਤੀ।
ਹੂੰ ਹੂੰ
ਇਹਨਾਂ ਦੇ ਕੋਲੇ ਕੁਛ ਨਹੀਂ ਸੀ। ਹਾਲਾਂਕਿ ਚੋਣ ਜਾਬਤਾ ਲੱਗਣ ਦੇ ਬਾਵਜੂਦ ਵੀ ਅਸਲਾ ਉਹਨਾਂ ਦੇ ਕੋਲੇ ਆ।
ਹੂੰ
ਕਰਮਜੀਤ ਸਿੰਘ ਪੁੱਤਰ ਜੰਗੀਰ ਸਿੰਘ, ਪਰਮਜੋਤ ਸਿੰਘ, ਕਰਮਜੀਤ ਸਿੰਘ, ਜਿਨ੍ਹਾਂ ਦਾ ਅਸਲਾ, ਕਰਮਜੀਤ ਸਿੰਘ ਦਾ ਅਸਲਾ ਪਿਸਟਲ ਆ, ਤੇ ਉਹਨਾਂ ਦੇ ਪੁੱਤਰ ਨੇ ਵੀ ਤਿੰਨ ਗੋਲੀਆਂ ਪੁੱਤਰ ਨੇ ਚਲਾਈਆਂ, ਦੋ ਗੋਲੀਆਂ ਕਰਮਜੀਤ ਸਿੰਘ ਨੇ ਚਲਾਈਆਂ।
ਹੂੰ ਹੂੰ
ਉੱਥੋਂ ਉਹਨਾਂ ਦੇ ਫਾਇਰ ਦੋਵਾਂ ਦੇ ਪੱਟਾਂ 'ਚ ਲੱਗੇ, ਇੱਕ ਦੇ ਤਿੰਨ ਗੋਲੀਆਂ, ਇੱਕ ਦੇ ਦੋ ਗੋਲੀਆਂ।
ਹੂੰ
ਹਾਂ, ਰਾਈਫਰ ਕਰਤਾ ਜੀ ਉਹਨਾਂ ਨੂੰ ਡੀਐਮਸੀ।
ਹੂੰ ਜਿਨ੍ਹਾਂ ਦੇ ਗੋਲੀਆਂ ਲੱਗੀਆਂ, ਕੀ ਨਾਮ ਉਹਨਾਂ ਦੇ?
ਗੁਰਵਿੰਦਰ ਸਿੰਘ, ਇੱਕ ਜਗਸੀਰ ਸਿੰਘ,
ਹੂੰ ਹੁਣ ਕਿੱਥੇ ਲਈ ਰੈਫਰ ਕੀਤਾ ਗਿਆ?
ਲੁਧਿਆਣੇ ਡੀਐਮਸੀ।
ਲੁਧਿਆਣਾ ਡੀਐਮਸੀ। ਇਹ ਪਹਿਲਾਂ ਕੋਈ ਹੈਗੀ ਸੀ ਲੱਗ ਡਾਟ?
ਮਾੜਾ ਮੋਟਾ ਚੱਲਦਾ ਰਹਿੰਦਾ ਸੀਗਾ, ਬਾਕੀ ਉਹ ਪਿੰਡ 'ਚ ਜ਼ਿਆਦਾਤਰ ਆਮ ਹੀ ਗੁੰਡਾਗਰਦੀ ਦਾ ਕਰ ਰਹੇ ਸੀਗੇ, ਪਰ ਆਮ ਲੋਕ ਸਾਰੇ ਹੀ ਦੁਖੀ ਸੀਗੇ ਵੀ ਚੁੱਪ 'ਚ ਹੀ ਕਹਿੰਦੇ ਸੀ ਵੀ ਚੁੱਪ ਹੀ ਲੱਗੇ, ਪਰ ਉਹ ਪਹਿਲਾਂ ਹੀ ਆਂਦੇ ਸੀ ਅਸੀਂ ਇਲੈਕਸ਼ਨ ਲੜਨਾ ਤੇ ਫਾਇਰ ਮਾਰਾਂਗੇ, ਪਹਿਲਾਂ ਤੋਂ ਹੀ ਉਹਨਾਂ ਦਾ ਇਹ ਹੈ।
ਹੂੰ ਹੂੰ ਅੱਛਾ। ਹਾਂ।
ਬਾਕੀ ਉਹਨਾਂ ਦਾ ਅਸਲੇ ਦੀ ਇੱਕ ਕਾਰਵਾਈ ਪਹਿਲਾਂ ਪਰਚਾ ਵੀ ਉਹਨਾਂ ਦਾ ਵੈਰੋਕੇ ਥਾਣੇ 'ਚ, ਪਹਿਲਾਂ ਵੀ ਉਹਨਾਂ ਨੇ ਅਸਲੇ ਦੀਆਂ ਇੱਕ ਬੰਦੇ ਨੂੰ ਗੁਰਦੇਵ ਸਿੰਘ ਨੂੰ ਧਮਕੀਆਂ ਦਿੱਤੀਆਂ ਸੀ, ਉਹ ਵੀ ਵੈਰੋਕੇ ਥਾਣੇ 'ਚ, ਤੇ ਇੱਕ ਡੀਐਸਪੀ ਦੇ ਵੀ ਹੈ, ਅਜੇ ਤੱਕ ਉਹ ਵੀ ਇੱਥੇ ਪੈਂਡਿੰਗ ਹੀ ਪਿਆ ਕੇਸ ਡੀਐਸਪੀ ਵਾਲਾ ਵੀ, ਕਾਰਵਾਈ ਕੋਈ ਨਹੀਂ ਹੋਈ।
ਹੂੰ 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 ਕਾਰਵਾਈ ਨਹੀਂ ਹੋਈ।
ਪਹਿਲਾਂ ਵੀ ਅਸਲੇ ਦਾ ਉਹ ਵੀ ਪ੍ਰਭਜੋਤ ਸਿੰਘ ਜਿਹੜਾ
ਨਹੀਂ, ਜੇ ਪਹਿਲਾਂ ਟਾਈਮ ਰਹਿੰਦੇ ਕਾਰਵਾਈ ਹੋ ਜਾਂਦੀ ਤਾਂ ਅੱਜ ਆਹ ਕੋਈ ਨਾ ਹੁੰਦਾ।
ਨਹੀਂ ਹੁੰਦਾ ਸੀਗਾ ਜੀ।
ਹਾਂ।
ਕੀ ਹੁਣ ਹੁਣ ਮੰਗ ਕੀ ਕਰਦੇ ਆਪਾਂ?
ਮੰਗ ਤਾਂ ਪ੍ਰਸ਼ਾਸਨ ਤੋਂ ਇਹੀ ਹੈ ਜੀ, ਜੋ ਬਣਦੀ ਕਾਰਵਾਈ ਕੀਤੀ ਹੈ, ਪਰਚਾ ਕੱਟਿਆ ਜਾਵੇ, ਜਿਹੜਾ ਉਹਨਾਂ ਦਾ ਅਸਲਾ ਜ਼ਬਤ ਕੀਤਾ ਜਾਵੇ ਤੇ ਦੋਵਾਂ ਪਿਓ ਪੁੱਤਾਂ ਦੇ ਤੇ ਜਿਹੜੇ ਨਾਲ ਆ ਉਹ ਵੀ ਸਾਡੇ ਪਿੰਡ ਦੇ ਹੀ ਆ।
ਹਾਂ। ਹੂੰ
ਦਸ ਬਾਰਾਂ ਜਣੇ ਜਿਹੜੇ ਬਾਅਦ ਚ ਵੀ ਗਏ ਆ ਉੱਥੇ ਹਥਿਆਰ ਲੈ ਕੇ, ਉਹਨਾਂ ਕੋਲੇ ਵੀ ਅਸਲੇ ਆ।
ਹੂੰ ਅੱਛਾ।
ਬਿਨਾਂ ਹਥਿਆਰ ਲਾਇਸੈਂਸ।
ਬਿਨਾਂ ਲਾਇਸੈਂਸ?
ਹਾਂ, ਬਿਨਾਂ ਲਾਇਸੈਂਸ।
ਇਹ ਕਿਹੜੀ ਪਾਰਟੀ ਵੱਲੋਂ ਇਲੈਕਸ਼ਨ ਲੜਦੇ ਨੇ?
ਇਹਨਾਂ ਦੀ ਪਾਰਟੀ ਕੁਛ ਨਹੀਂ ਦੱਸ ਸਕਦੇ, ਕੋਈ ਇੱਕ ਕੰਨੀ ਤਾਂ ਹੈ ਨਹੀਂ ਵੀ ਜਿਹੜੀ ਪਾਰਟੀ ਅਸੀਂ ਦੱਸ ਸਕੀਏ ਵੀ ਕਿਹੜੀ ਕੰਨੀ ਉਹ ਇਲੈਕਸ਼ਨ ਲੜ ਲਈ ਆ।
ਹੂੰ ਹੂੰ
ਇੱਕ ਕੋਈ ਪਾਰਟੀ ਹੋਵੇ ਤਾਂ ਅਸੀਂ ਦੱਸ ਦਈਏ। ਹੁਣ ਕਾਂਗਰਸ ਕੰਨੀ, ਹੰਸਰਾਜ ਜੋਸ਼ਨ ਕੰਨੀ ਆ।
ਹਾਂ
ਇੱਕ ਦੋ ਵਾਰੀ ਹੰਸਰਾਜ ਜੋਸ਼ਨ ਇਹਨਾਂ ਦੇ ਘਰ ਵੀ ਆਏ ਆ।
ਹਾਂ
ਤੇ ਬਾਕੀ ਹੁਣ ਦੇਖੋ ਜੀ ਅਗਲੀ ਕਾਰਵਾਈ ਪੁਲਿਸ ਕੀ ਕਰ ਰਹੀ ਹੈ। ਅਸੀਂ ਤਾਂ ਮੰਗ ਇਹੀ ਕਰਦੇ ਹਾਂ ਵੀ ਬਣਦੀ ਕਾਰਵਾਈ ਕੀਤੀ ਜਾਵੇ, ਅਸਲਾ ਉਹਨਾਂ ਦਾ ਜ਼ਬਤ ਕੀਤਾ ਜਾਵੇ, ਜਿਹੜੇ ਜਿਹੜੇ ਬੰਦੇ ਵੀ ਅਰੈਸਟ ਮਾਰੀ ਜਾਵੇ ਉਹਨਾਂ ਤੇ।
ਹੂੰ। ਹੂੰ
ਬਸ ਆਹੀ ਮੰਗ ਹੈ ਜੀ ਸਾਡੀ ਤਾਂ।
ਠੀਕ ਠੀਕ। ਤਰ੍ਹਾਂ ਦੇ ਪੇਸ਼ੈਂਟ ਆਏ ਆ, ਕੀ ਮਸਲਾ ਹੋਇਆ ਜੀ?
ਇਹ ਗਨਸ਼ੋਟ ਇੰਜਰੀ ਦੇ ਨਾਲ ਆਏ ਸੀਗੇ। ਅਹ ਇੱਕ ਦੇ ਇੱਕ ਲੱਗੀ ਹੈ, ਦੂਸਰੇ ਦੇ ਤਿੰਨ ਲੱਗੀ ਹੈ। ਦੋਨਾਂ ਦੀ ਐਮਰਜੈਂਸੀ ਟਰੀਟਮੈਂਟ ਇੱਥੇ ਕਰ ਦਿੱਤਾ ਗਿਆ ਹੈ ਤੇ ਫਰਦਰ ਉਹਨਾਂ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਹੈ ਆਰਥੋ ਮੈਨੇਜਮੈਂਟ ਐਂਡ ਟਰੀਟਮੈਂਟ ਲਈ।
ਜੀ, ਇਹ ਕਿੱਥੋਂ ਦੇ ਪੇਸ਼ੈਂਟ ਸੀਗੇ ਜੀ ਕੋਈ?
ਇਹ ਲੱਧੂ ਵਾਲਾ ਦੇ ਸੀ।
ਨਾਮ ਵਗੈਰਾ ਪਤਾ ਜੀ ਕੋਈ?
ਜਗਸੀਰ ਸਿੰਘ ਹੈ ਇੱਕ ਦਾ ਨਾਮ, ਇੱਕ ਦਾ ਨਾਮ ਗੁਰਵਿੰਦਰ ਸਿੰਘ ਹੈ।
ਜੀ, ਕੋਈ ਪਤਾ ਲੱਗਿਆ ਕਿ ਕੀ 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 ਕਾਰਨ ਬਣਿਆ ਗੋਲੀ ਚੱਲਣ ਦਾ?
ਨਹੀਂ, ਇਹ ਤਾਂ ਨਹੀਂ ਕਹਿ ਸਕਦੇ ਕੁਛ, ਬਟ ਜੋ ਉਹਨਾਂ ਦੀ ਹਾਲਤ ਨੂੰ ਦੇਖ ਕੇ ਉਹਨਾਂ ਨੂੰ ਫਰਦਰ ਟਰੀਟਮੈਂਟ ਲਈ ਭੇਜਿਆ ਗਿਆ ਫਰੀਦਕੋਟ।
ਠੀਕ, thank you.